ਹਾਂਜੀ, ਅੱਗੇ ਆਪਾਂ ਅਗਲਾ ਪਾਰਟ ਸ਼ੁਰੂ ਕਰਨ ਲੱਗੇ ਹਾਂ। ਇਹ 'ਚ ਵੀ ਦਿਖਾਉਂਦੇ ਆਪਾਂ ਤੁਹਾਨੂੰ ਚੰਗੀਆਂ ਚੰਗੀਆਂ ਬੱਕਰੀਆਂ ਮੌੜ ਮੰਡੀ ਤੇ। ਇੱਧਰ ਭੇਡਾਂ ਬਈ, ਕਰ ਲਓ ਚੈੱਕ। ਸੇਲ ਹੋਣ ਵਾਸਤੇ ਆਏ ਆ ਜਾਨਵਰ ਸਾਰੇ। ਇੱਧਰ ਲਾਈ ਖੜੇ ਬਾਈ। ਆਹ ਦੇਖੋ ਬੀਟਲ ਬੱਕਰਾ ਬਈ, ਕਰੋ ਚੈੱਕ। ਅੱਗੇ ਵੀ ਦੇਖੋ ਵੀ ਬੱਕਰੀਆਂ, ਇੱਧਰ ਸਾਰੇ ਜਾਨਵਰ ਸੇਲ ਹੋਣ ਵਾਸਤੇ ਆਏ ਆ। ਕੁਆਲਿਟੀ ਵਗੈਰਾ ਤੁਸੀਂ ਆਪ ਚੈੱਕ ਕਰ ਲਿਓ। ਦੇਖੋ ਵੀ ਪੱਠਾਂ ਬੱਕਰੀਆਂ, ਜਾਨਵਰ ਬਹੁਤ ਆਉਂਦੇ ਮੰਡੀ ਦੇ ਵਿੱਚ ਸੇਲ ਹੋਣ ਵਾਸਤੇ। ਦੇਖੋ ਵੀ ਅੱਗੇ ਇੱਧਰ ਸਾਰੇ ਬੱਕਰੇ ਆ, ਕੱਲੇ ਬੱਕਰੇ ਹੀ ਆ ਬਈ, ਇਹ ਵੀ ਸੇਲ ਹੋਣ ਵਾਸਤੇ ਆਏ ਆ। ਉਧਰਲੇ ਪਾਸੇ ਵੀ ਆ। ਅੱਗੇ ਇੱਧਰ ਵੀ ਦੇਖੋ ਵੀ ਬੱਕਰੀਆਂ ਪੱਠਾਂ ਹੈਗੀਆਂ ਸਾਰੀਆਂ। ਠੰਡ ਦਾ ਕਰਕੇ ਇਦਾਂ ਹੋਈਆਂ ਖੜੀਆਂ ਬਈ, ਠੰਡ ਬਹੁਤ ਆ। ਇਹ ਸਾਰੇ ਸੇਲ ਹੋਣ ਵਾਸਤੇ ਇੱਧਰ ਬੱਕਰੇ। ਇੱਧਰ ਵੀ ਦੇਖੋ ਬੱਕਰੀ ਵੀ ਬਹੁਤ ਚੰਗੀ ਬੱਕਰੀ ਹੈ। ਆਹ ਵੀ ਬੱਕਰਾ। ਠੰਡ ਬਹੁਤ ਜ਼ਿਆਦਾ, ਇੱਧਰ ਅੱਗ ਸੇਕੀ ਜਾਂਦੇ ਬੱਚੇ ਨੂੰ। ਇੱਧਰ ਦੇਖੋ ਬਈ, ਖੁਰਨੀ ਵੀ ਨਵੀਂ ਲਿਆ ਕੇ ਰੱਖ ਦਿੱਤੀ ਬਾਈ ਨੇ। ਵੇਖੋ, ਚੈੱਕ ਕਰੋ ਬੱਕਰੀਆਂ ਬਈ। ਜੇ ਕਿਸੇ ਨੇ ਚੰਗੇ ਜਾਨਵਰ ਵੇਚਣੇ ਆ, ਖਰੀਦਣੇ ਆ, ਮੰਡੀ ਤੇ ਆਓ ਬਈ। ਇੱਧਰ ਦੇਖੋ ਵੀ ਬੱਕਰੀ, ਚੰਗੇ ਥਣ ਹਵਾਨੇ ਦੀ ਬੱਕਰੀ ਹੈ, ਚੰਗੇ ਕੱਦ ਕਾਠ ਵਾਲੀ, ਕਰੋ ਚੈੱਕ। ਤੇ ਇਦਾਂ ਦੇ ਚੰਗੇ ਚੰਗੇ ਜਾਨਵਰ ਆਉਂਦੇ ਆ ਮੰਡੀ ਤੇ। ਤੁਸੀਂ ਜੇ ਜਾਨਵਰ ਵੇਚਣੇ ਤਾਂ ਵੀ ਆ ਸਕਦੇ ਹੋ, ਖਰੀਦਣੇ ਤਾਂ ਵੀ। ਮੌੜ ਮੰਡੀ ਬੱਕਰੀਆਂ ਦੀ ਮੰਡੀ ਹਰ ਵੀਰਵਾਰ ਨੂੰ ਲੱਗਦੀ ਹੈ। ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਤੁਹਾਨੂੰ ਜਾਨਵਰ ਜਿਹੜੇ ਦਿਖਾਉਂਦੇ ਆ ਕਿਵੇਂ ਲੱਗਦੇ ਆ। ਤੇ ਜਿਹੜਾ ਰੇਟ ਵਗੈਰਾ ਆਪਾਂ ਪੁੱਛ ਕੇ ਦੱਸਦੇ ਨੇ, ਉਹ ਵੀ ਦੱਸਿਆ ਕਰੋ, ਰੇਟ ਸਹੀ ਆ ਜਾਂ ਜ਼ਿਆਦਾ ਆ ਜਾਂ ਘੱਟ ਆ ਜਾਂ ਵੱਧ ਆ, ਜ਼ਰੂਰ ਦੱਸਿਆ ਕਰੋ। ਅੱਗੇ ਇੱਧਰ ਬਈ ਦੇਖੋ ਬੱਕਰੀਆਂ ਦਾ ਸਾਜੋ ਸਮਾਨ, ਸਾਰੇ ਤਰ੍ਹਾਂ ਦਾ ਸਾਜੋ ਸਮਾਨ ਮਿਲਦਾ ਇੱਥੋਂ। ਇੱਧਰ ਅੱਗੇ ਬੱਕਰੀਆਂ ਦੇਖੋ ਬਈ,
ਆ ਕਿਹਦੀ ਵੀਡੀਓ ਬਣਾਈ ਯਾਰ?
ਕਰੋ ਚੈੱਕ ਬਈ। ਇੱਥੇ ਤੁਸੀਂ ਮੰਡੀ ਦੇਖ ਵੀ ਸਕਦੇ, ਬਹੁਤ ਜ਼ਿਆਦਾ ਮੰਡੀ ਭਰੀ ਹੈ। ਬੱਕਰੇ, ਕਾਟੂ ਮਾਲ, ਸਾਰੇ ਤਰ੍ਹਾਂ ਦੇ ਜਾਨਵਰ ਆ। ਅੱਗੇ ਇੱਧਰ ਵੀ ਸੌਦਾ ਚੱਲੀ ਜਾਂਦਾ ਬਈ, ਲਗਾਤਾਰ ਮੰਡੀ ਦੇ ਸੌਦੇ ਹੁੰਦੇ, ਦੇਖ ਲਓ। ਅੱਗੇ ਵੀ ਕਰੋ ਚੈੱਕ ਮੰਡੀ, ਬਰਬਰੀ ਬੱਕਰੇ, ਬੀਟਲ ਬੱਕਰੀ ਦੇਖੋ ਵੀ, ਚੰਗੀ ਬੱਕਰੀ ਹੈ ਦੇਖੋ ਵੀ। ਇਹ ਸੂਈ ਹੈ ਬੱਕਰੀ ਵੀਰੇ? ਆ ਬੱਚਾ ਇਸੇ ਦਾ ਹੀ ਹੈ। ਦੇਖੋ ਵੀ ਕੀ ਹੈ, ਪਾਠਾ ਮਗਰ? ਠੀਕ ਹੈ। ਤੇ ਮੁੱਲ ਵਗੈਰਾ ਕੀ ਕਰਦੇ ਆਪਾਂ ਇਹਦਾ? ਆ ਪਕੜਿਓ ਫਿਰ ਮਣੇ। ਕਿੰਨਾ ਮੁੱਲ ਦੱਸਿਆ ਵੀਰੇ?
28,000 ਰੁਪਏ ਮੁੱਲ ਕਰਦੇ।
28,000 ਰੁਪਏ ਮੁੱਲ ਕਰਦੇ। ਤੇ ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਗੁਰੂ ਕੇ ਕੋਠੇ ਤੋਂ ਹੀ।
ਗੁਰੂ ਕੇ ਕੋਠੇ ਤੋਂ ਆਏ ਆ।
ਹਾਂਜੀ।
ਮੋਬਾਈਲ ਨੰਬਰ ਬੋਲੋ ਆਪਣਾ ਜੀ।
84275 ਜੀ।
ਹਾਂਜੀ।
68984 ਜੀ।
ਠੀਕ ਆ, ਦੇਖੋ ਵੀ ਜਾਨਵਰ। ਤੇ ਆਹ ਵੀ ਬੱਕਰੇ ਆਪਣੇ ਜਾਨਵਰ?
ਇਹ ਆਪਣੇ।
ਆਹ ਵੀ ਦੇਖੋ ਵੀ, ਕਰੋ ਚੈੱਕ। ਤੇ ਇਹ ਗੱਬਣ ਗੁੱਬਣਾ ਕਿਵੇਂ ਕਿ ਇਹ ਖਾਲੀ ਆ?
ਖਾਲੀ ਹੈ ਯਾਰ।
ਤੇ ਆਹ ਖਾਲੀ ਬੱਕਰੀ ਹੈ ਜੀ, ਦੇਖੋ ਵੀ। ਤੇ ਆਹ ਬੱਚਾ, ਇਹ ਬੱਕਰਾ ਕਿ ਪਾਠਾ ਵੀ?
ਇਹ ਬਾਈਆਂ ਦਾ
ਆਹ ਵੀ ਬੱਕਰਾ ਅੱਗੇ। ਦੇਖੋ ਵੀ, ਜੇ ਕਿਸੇ ਨੇ ਜਾਨਵਰ ਲੈਣੇ ਆ, ਬੱਕਰੀ ਚੈੱਕ ਕਰ ਲਓ ਵੀ, ਚੰਗੀ ਕੁਆਲਿਟੀ ਦੇ ਵਿੱਚ ਹੈ। ਤੇ ਮਗਰੇ ਦੇ ਬੱਚੇ।
ਆਪਾਂ ਤਾਂ ਇਹੋ ਜਿਹੀਆਂ ਬੱਕਰੀਆਂ ਬੁੱਕਰੀ ਲੈਣੇ ਬਾਈ ਜੀ। ਜੇ ਕਿਸੇ ਨੇ ਵੀਰ ਭਰਾ ਨੇ ਲੈਣੀ ਹੋਵੇ, ਚੰਗੀ ਬੱਕਰੀ ਲੈਣੀ ਹੋਵੇ ਤਾਂ ਆਪਣੇ ਦੇ ਗਏ ਨੰਬਰ ਤੇ ਕੰਟੈਕਟ ਕਰ ਸਕਦਾ ਹੈਗਾ।
ਠੀਕ ਠੀਕ ਹੈ, ਕੰਟੈਕਟ ਕਰ ਸਕਦੇ ਹੋ ਬਈ। ਪਿੰਡ ਤੇ ਜ਼ਿਲ੍ਹਾ ਦੁਬਾਰਾ ਬੋਲ ਦੇ।
ਹਾਂ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ ਬਈ। ਸੋ ਹਾਂਜੀ, ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ। ਬਾਕੀ ਚੈਨਲ ਤੇ ਵੀਡੀਓ ਪਾਈਆਂ ਬਾਈ ਦੀਆਂ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ।
ਅੱਗੇ ਇੱਧਰ ਵੀ ਦੇਖੋ ਵੀ ਕਿੰਨੇ ਜਾਨਵਰ ਆ। ਠੰਡ ਦਾ ਕਰਕੇ ਇਕੱਠੇ ਜਿਹੇ ਹੋਏ ਖੜੇ ਆ, ਪਰ ਜਾਨਵਰ ਚੰਗੇ ਆ ਵੀ ਸਾਰੇ ਦੇਖੋ। ਇੱਧਰ ਇਹਨਾਂ ਵਾਸਤੇ ਗੁੜ ਵਾਲਾ ਪਾਣੀ ਰੱਖਿਆ ਪਿਆ ਤੇ ਨੀਰਾ ਪਾਇਆ ਪਿਆ ਗਵਾਰੇ ਦਾ, ਖਾਈ ਜਾਂਦੇ ਆ। ਤੇ ਚੰਗੇ ਚੰਗੇ ਜਾਨਵਰ ਆਉਂਦੇ ਆ ਤੇ ਮੰਡੀ ਇੱਧਰ ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਮੰਡੀ ਭਰਦੀ ਆ ਹਰ ਵੀਰਵਾਰ ਨੂੰ। ਤੇ ਕਮੈਂਟ ਜ਼ਰੂਰ ਕਰਿਓ ਵੀਡੀਓ ਕਿਵੇਂ ਲੱਗੀ, ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਲਗਾਤਾਰ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਦੇਖੋ ਵੀ ਬੱਕਰੀਆਂ, ਚੰਗੇ ਚੰਗੇ ਜਾਨਵਰ ਆਉਂਦੇ ਆ ਤੇ ਇਕੱਠੇ 20 20 15 15 ਨਗ ਆਉਂਦੇ ਸੇਲ ਹੋਣ ਵਾਸਤੇ। ਦੇਖੋ ਵੀਡੀਓ ਵਿੱਚ ਬੱਕਰੀਆਂ ਦੀ ਕੁਆਲਿਟੀ ਚੈੱਕ ਕਰੋ ਵੀ, ਤੇ ਇੱਧਰ ਇਹਨਾਂ ਦਾ ਸੌਦਾ ਵੀ ਚੱਲੀ ਜਾਂਦਾ ਦੇਖੋ। ਤੇ ਚੰਗੇ ਜਾਨਵਰਾਂ ਦੇ ਵਧੀਆ ਸੌਦੇ ਹੁੰਦੇ ਆ ਇੱਥੇ ਵੀ, ਉਨਾ ਹੀ ਰੇਟ ਲੱਗਦਾ ਜਾਨਵਰ ਦੇ ਹਿਸਾਬ ਨਾਲ। ਸੋ ਬਾਕੀ ਇਹ ਸੀ ਅੱਜ ਦੀ ਵੀਡੀਓ, ਧੰਨਵਾਦ ਜੀ। ਦਿਖਾਉਂਦੇ ਆ ਜਾਨਵਰ ਤੁਹਾਨੂੰ ਬੀਟਲ ਬੱਕਰੀਆਂ, ਦੇਖੋ ਵੀ ਚੰਗੇ ਜਾਨਵਰ ਜਿਹੜੇ ਸੇਲ ਹੋਣ ਵਾਸਤੇ ਆਏ ਆ। ਬੱਕਰਾ ਇੱਕ, ਇਹ ਜਾਨਵਰ ਜਿਹੜੇ ਆਉਂਦੇ ਸੇਲ ਹੋਣ ਵਾਸਤੇ। ਤੇ ਇੱਧਰ ਵੀ ਜਿਹੜਾ ਸੌਦਾ ਚੱਲੀ ਜਾਂਦਾ ਬੱਕਰੀਆਂ ਦਾ, ਪਿਛਲੀ ਵੀਡੀਓ 'ਚ ਵੀ ਆਪਾਂ ਤੁਹਾਨੂੰ ਦਿਖਾਇਆ ਸੀ। ਜਾਨਵਰ ਸਾਰੇ ਚੰਗੇ ਆ। ਦੇਖੋ ਬੱਕਰੀਆਂ ਨੂੰ, ਕੰਨਾਂ ਦੀ ਕੁਆਲਿਟੀ ਚੰਗੀ ਹਾਈਟ ਦੇ ਵਿੱਚ। ਸਾਰੇ ਜਾਨਵਰ ਸੇਲ ਹੋਣ ਵਾਸਤੇ ਤੇ ਇੱਧਰ ਸੌਦਾ ਚੱਲੀ ਜਾਂਦਾ ਦੇਖੋ ਬਈ। ਤੇ ਅੱਗੇ ਵੀ ਚੱਲਦੇ ਆ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਾਨਵਰ। ਇੱਧਰ ਦੇਖੋ ਬੱਕਰੀ, ਕੰਨਾਂ ਦੀ ਕੁਆਲਿਟੀ ਚੈੱਕ ਕਰੋ ਤੇ ਹਵਾਨਾ ਚੈੱਕ ਕਰੋ ਵੀ ਜਮਾਂ ਥੱਲੇ ਲੱਗਦਾ, ਚੰਗੀ ਬੱਕਰੀ ਆ। ਇੱਧਰ ਬੱਕਰੇ ਦੀ ਨਹੁੰ ਕਟਾਈ ਹੋਈ ਜਾਂਦੀ ਦੇਖੋ, ਨਹੁੰ ਕੱਟੀ ਜਾਂਦੇ ਬੱਕਰੇ ਦੇ। ਅੱਗੇ ਚੱਲਦੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਮੰਡੀ, ਵੀਡੀਓ ਨਾਲ ਬਣੇ ਰਹੋ ਜੀ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਬੀਟਲ ਬੱਕਰੀਆਂ ਕੱਲੀ ਕੱਲੀ ਬਾਰੇ ਦੱਸਾਂਗੇ। ਦਿਖਾ ਵੀ ਜਾਨਵਰ ਕਿਹੜੇ ਕਿਹੜੇ ਲਿਆਂਦੇ ਅੱਜ। ਬਸ ਛੱਡ ਦੇ। ਆਹ ਬੱਕਰੀ ਬਾਰੇ ਦੱਸ ਕਿਵੇਂ, ਕਿੰਨੇ ਚਿਰ ਦੀ ਹੈ ਤੇ ਕੀ ਗੱਭਣ ਗੁੱਬਣ?
ਇਹ ਫਰੈਸ਼ ਦੰਦ ਹੈ ਜੀ।
ਠੀਕ ਹੈ।
3.5 ਮਹੀਨੇ ਦੀ ਗੱਭਣ ਹੈ ਜੀ।
3.5 ਮਹੀਨੇ ਦੇ ਗੱਭਣ ਆ ਵੀ। ਨੱਕ ਚੈੱਕ ਕਰ ਲਓ, ਤਿੱਖਾ ਨੱਕ, ਚੌੜੇ ਕੰਨਾਂ ਦੀ, ਸਿੰਗਾ ਸੁੰਗਾ ਦੀ ਫੁੱਲ ਕੁਆਲਿਟੀ ਦੇ ਵਿੱਚ ਆ ਬੱਕਰੀ।
ਬਾਕੀ ਸਿੰਗਾ ਸੁੰਗਾ ਦੀ ਕੁਆਲਿਟੀ ਪੂਰੀ ਅੱਛੀ।
ਠੀਕ ਹੈ। ਤੇ ਅੱਗੇ ਹੋਰ ਕਿਹੜੇ ਕਿਹੜੇ ਆ, ਹੋਰ ਦਿਖਾ ਦੇ ਆਪਾਂ ਨੂੰ।
ਵੀਰੇ।
ਠੀਕ ਹੈ। ਇਹ ਚਾਰ ਦੰਦ ਆ?
ਨਹੀਂ, ਇਹ 6 ਦੰਦ ਆ, ਊਂ ਤਿਆਰ ਆ ਬੱਕਰੀ।
ਛੇ ਦੰਦ ਆ। ਠੀਕ ਹੈ। ਦੇਖੋ ਵੀ ਇਹ ਕਿੰਨੇ ਚਿਰ ਦੀ ਗੱਭਣ?
ਇਹ ਤਿਆਰ ਹੀ ਆ ਬਸ ਹਾਂ।
ਜਮਾਂ ਤਿਆਰ ਹੀ ਦਿਨਾਂ ਤੇ ਬਈ। ਦੇਖੋ ਬੱਕਰੀ ਦਿਨਾਂ ਦੇ ਸੂਣ ਵਾਲੀ ਆ, ਚੰਗੀ ਕੁਆਲਿਟੀ ਦੇ ਵਿੱਚ ਆ। ਅੱਗੇ ਹੋਰ
ਆ 2 ਬੱਚੇ ਆ ਇਹਦੇ ਮਗਰ,
ਦੋ ਬੱਚੇ ਵੀ ਆ ਬੱਕਰੀ ਮਗਰ, ਤਾਜੀ ਸੂਈ ਵੀ ਆ, ਦੇਖੋ ਲਾਲ ਡੱਬਾ ਕਲਰ ਆ ਤੇ ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ।
ਕਲਰ ਲਾਲ ਡੱਬਾ,
ਬੱਚੇ ਕਿਹੜੇ ਇੱਧਰ ਫਿਰਦੇ ਆ?
ਬੱਚੇ ਹੋਰ
ਫਿਰਦੇ ਬੱਚੇ ਵੀ ਆ ਲਾਲ, ਲਾਲ ਲੋਹੇ ਰੰਗ ਦੇ ਬੱਚੇ ਆ ਵੀ ਦੇਖੋ।
ਬੱਚੇ ਹਾਂ ਹਾਂ ਲਾਲ
ਪੱਠ ਬੱਕਰਾ ਕਿ ਦੋਨੇ ਬੱਕਰੇ ਆ ਵੀ, ਕਰੋ ਚੈੱਕ, ਚੰਗੇ ਬੱਚੇ ਮੈਂ।
ਦੋਨੇ ਬੱਕਰੀ ਆ। ਆ ਕਾਲੀ ਡੱਬੀ ਵੇਖ,
ਤੇ ਆਹ
ਆ 3 ਮਹੀਨੇ ਦੇ ਗੱਭਣ, 8 ਦੰਦ ਫਰੈਸ਼।
8 ਦੰਦ ਫਰੈਸ਼ ਵੀ, 3 ਮਹੀਨੇ ਦੇ ਗੱਭਣ, ਕਰੋ ਚੈੱਕ।
ਪੂਰੀ ਕੁਆਲਿਟੀ ਦੇ ਲਿਆਉਂਦੇ ਆ ਬੱਕਰੀਆਂ ਆਪਾਂ ਕੱਢ ਕੇ।
ਹਾਂ, ਬੱਕਰੀਆਂ ਸਾਰੀਆਂ ਚੰਗੀਆਂ। ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਵੀ YouTube ਤੇ ਪਾਈਆਂ, ਬਾਈਆਂ ਨੇ ਵੀਡੀਓ ਪਾਈਆਂ ਆਪਾਂ। ਇਧਰੋਂ ਕਰੀ ਮੂੰਹ ਮਾੜਾ ਜਿਹਾ ਦਿਖਾ ਦਿੰਦਾ ਅੱਗੇ ਦਾ।
ਲੈ,
ਦੇਖੋ ਬਈ ਚੰਗੀ ਬੱਕਰੀ ਹੈ। ਤੇ ਹੋਰ ਕਿਹੜੀਆਂ ਬੱਕਰੀਆਂ?
ਹੋਰ ਆ ਬਸ ਦੋ ਰਹਿ ਗਈਆਂ ਪਰੇ ਸੂਣ ਵਾਲੀਆਂ।
ਬਾਕੀ ਦੋ ਉਧਰ ਫਿਰਦੀਆਂ, ਬਾਕੀ ਹੋ ਗਏ ਸੇਲ।
ਹਾਂ, ਬਾਕੀ ਦੇਤੀਆਂ ਜੀ।
ਠੀਕ ਹੈ, ਤੇ ਨੰਬਰ ਬੋਲੀ ਆਪਣਾ।
76962 06257।
ਹਾਂਜੀ, ਠੀਕ ਹੈ। ਪਿੰਡ?
ਛੱਤਿਆਣਾ ਜੀ, ਜ਼ਿਲ੍ਹਾ ਮੁਕਤਸਰ।
ਜ਼ਿਲ੍ਹਾ ਮੁਕਤਸਰ। ਹਾਂ, ਦੇਖੋ ਬਈ ਆਹ ਬੱਕਰੀਆਂ ਸਾਰੀਆਂ, ਤੇ ਬਾਕੀ ਉਹ ਵੀ ਸੇਲ ਵਾਸਤੇ ਜਾਨਵਰ ਆਉਂਦੇ ਰਹਿੰਦੇ। ਜੇ ਕਿਸੇ ਨੇ ਲੈਣੇ ਬੀਟਲ ਬੱਕਰੀਆਂ ਬੱਕਰੇ, ਨੰਬਰਾਂ ਸੰਪਰਕ ਕਰਕੇ ਤੁਸੀਂ ਖਰੀਦ ਲਿਓ ਜੀ। ਧੰਨਵਾਦ। ਕੀਤਾ ਕੀਤਾ। ਆਹ ਦੇਖੋ ਵੀ ਬੱਕਰੀ ਕਰੋ ਚੈੱਕ ਵੀ, ਚੰਗੀ ਬੱਕਰੀ ਹੈ, ਨਾਲ ਚੰਗੇ ਬੱਚੇ। ਬੱਚੇ ਕੀ ਮਗਰ ਇਹਦੇ ਬਈ?
ਦੋਨੇ ਬੱਕਰੇ।
ਦੋਨੇ ਬੱਕਰੇ ਆ, ਕਰੋ ਚੈੱਕ ਵੀ। ਕੀ ਮੁੱਲ ਕਰਦੇ ਆ ਇਹਦਾ ਆਪਾਂ?
55,000।
ਰੋਕੀ ਮਾੜੀ ਬੱਕਰੀ ਦਿਖਾ ਵੀਡੀਓ ਚ
ਕਮਾਲ ਆ ਇਹਦੇ ਕਿੰਨੇ।
ਮੜਿਆ ਚ ਆਰੀ ਬੱਕਰੀ ਦੇਖੋ ਵੀ, ਬਹੁਤ ਚੰਗੀ ਬੱਕਰੀ ਹੈ, ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਤੇ ਪੂਰੀ ਸ਼ਾਈਨਿੰਗ ਆ ਪਿੰਡੇ ਤੇ, ਤੁਸੀਂ ਦੇਖ ਸਕਦੇ ਹੋ। ਤੇ ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ, ਤਿੱਖੇ ਨੱਕ ਦੇ ਵਿੱਚ ਆ। ਤੇ ਕਿਹੜੇ ਪਿੰਡੋਂ ਆਏ ਬਈ ਆਪਾਂ?
ਭੁੱਚੋ ਮੰਡੀ ਤੋਂ।
ਭੁੱਚੋ ਮੰਡੀ ਤੋਂ ਆਏ ਆ। ਤੇ ਬੱਚੇ ਕੀ ਮਗਰ ਦੋਨੇ ਦੇ ਜੀ?
ਦੋਨੇ ਬੱਕਰੇ।
ਦੋਨੇ ਬੱਕਰੇ ਜੀ।
ਦੋਨੇ ਬੱਕਰੇ ਆ।
ਠੀਕ ਹੈ, ਤੇ ਕੀ ਮੁੱਲ ਕਰਦੇ ਆਪਾਂ?
ਇਹਦਾ 55,000 ਹੈ ਤੇ ਇਹ ਦੂਜੇ ਸੂਈ ਆ ਹੁਣ।
ਠੀਕ ਆ। ਦੂਜੇ ਸੂਏ ਸੂਈ ਆ।
ਹਾਂ,
ਤੇ ਕੋਈ ਮਾਨਤਾਨ ਹੋ ਜੂ ਰੇਟ ਚ ਮੌਕੇ ਤੇ?
ਕਰ ਦਿਆਂਗੇ ਮਾਨਤਾਨ ਥੋੜਾ ਬਹੁਤਾ ਹੋਊ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲੋ ਆਪਣਾ ਜੀ।
85580 49554।
ਹਾਂਜੀ, ਸੋ ਹਾਂਜੀ, ਇਹਨਾਂ ਨੰਬਰਾਂ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ।
85580 49554।
ਹਾਂਜੀ, ਇਹਨਾਂ ਨੰਬਰਾਂ ਤੇ ਕਰ ਲਓ ਸੰਪਰਕ। ਬਾਕੀ ਚੈੱਕ ਕਰ ਲਓ, ਬੱਚੇ ਬਹੁਤ ਚੰਗੇ ਆ ਤੇ ਬੱਕਰੀ ਵੀ ਚੰਗੀ ਹੈ। ਤੇ ਆਹ ਇੱਕ ਬੱਚਾ ਵੀ, ਦੋ ਬੱਕਰੇ। ਠੀਕ ਹੈ ਜੀ, ਧੰਨਵਾਦ। ਅੱਗੇ ਇੱਧਰ ਵੀ ਦੇਸੀ ਵੀ, ਕਾਟੂ ਮਾਲ, ਸਾਰੇ ਤਰ੍ਹਾਂ ਦੇ ਜਾਨਵਰ ਆ। ਤੇ ਮੰਡੀ ਦੇਖ ਲਓ, ਬਹੁਤ ਜ਼ਿਆਦਾ ਮੰਡੀ ਭਰਦੀ ਹੈ। ਦੇਖੋ ਵੀ, ਹਰ ਵੀਰਵਾਰ ਨੂੰ ਮੌੜ ਮੰਡੀ। ਇੱਧਰ ਖਾਣ ਪੀਣ ਦੀਆਂ ਸਟਾਲਾਂ ਆ ਗਈਆਂ। ਤੇ ਦੇਖੋ ਵੀ ਇੱਥੇ ਤੁਸੀਂ ਮੰਡੀ ਦੇਖ ਵੀ ਸਕਦੇ ਹੋ, ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਈ ਆ। ਤੇ ਇੱਧਰਲੇ ਪਾਸੇ ਵੀ ਬਹੁਤ ਜ਼ਿਆਦਾ ਜਿਹੜੇ ਜਾਨਵਰ ਆਏ ਆ, ਗੱਡੀਆਂ ਖੜੀਆਂ, ਤੁਸੀਂ ਚੈੱਕ ਕਰ ਲਓ। ਤੇ ਬਹੁਤ ਜ਼ਿਆਦਾ ਮੰਡੀ ਭਰਦੀ ਆ ਹਰ ਵੀਰਵਾਰ ਨੂੰ। ਤੇ ਕਮੈਂਟ ਜ਼ਰੂਰ ਕਰਿਓ ਵੀਡੀਓ ਕਿਵੇਂ ਲੱਗੀ। ਤੇ ਇਦਾਂ ਦੀਆਂ ਜਾਣਕਾਰੀ ਵੀਡੀਓ ਤੇ ਬੱਕਰੀ ਜਾਨਵਰਾਂ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਰਿਹਾ ਕਰਾਂਗੇ, ਮੰਡੀਆਂ ਦੀ ਵੀਡੀਓ ਪਾਉਂਦੇ ਰਿਹਾ ਕਰਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਅੱਜ ਜਿਹੜੀਆਂ ਆਪਾਂ ਬੱਕਰੀਆਂ ਤੁਹਾਨੂੰ ਦਿਖਾਈਆਂ ਉਹ ਕਿਵੇਂ ਲੱਗੀਆਂ ਜਾਂ ਉਹਨਾਂ ਦੇ ਰੇਟ ਵਗੈਰਾ ਕਿਵੇਂ ਲੱਗੇ ਤੁਹਾਨੂੰ, ਜ਼ਰੂਰ ਕਮੈਂਟ ਕਰਿਓ। ਧੰਨਵਾਦ ਜੀ।